ਬਰਬਰਤਾ ਪੂਰਵਕ ਹਮਲਾ ਜਿਹੜਾ ਹੋਇਆ ਹੈ ਬਹੁਤ ਹੀ ਮੰਦਪਾ ਹੈ ਇਹਦੇ ਪਿੱਛੇ ਜਿੱਥੇ ਸਰਕਾਰ ਦੀ ਨਲਾਇਕੀ ਹੈ ਉੱਥੇ ਮੈਂ ਸਮਝਦਾ ਸਮਾਜ ਦੇ ਅੰਦਰ ਇੱਕ ਪ੍ਰਭਾਵ ਲੈ ਰਿਹਾ ਨਫਰਤ ਦਾ ਮਾਹੌਲ ਤੇ ਇਨਟੋਲਰੈਂਸ ਹੇਟਰੀਡ ਐਸ ਵੈਲ ਐਸ ਇਨਟੋਲਰੈਂਸ ਤੇ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਤੇ ਸਰਕਾਰ ਦੀ ਨਲਾਇਕੀ ਕਰਕੇ ਖਤਮ ਹੀ ਹੈ ਹਰੇਕ ਕੋਈ ਆਦਮੀ ਆਪਣੇ ਆਪ ਕਾਨੂੰਨ ਆਪਣੇ ਹੱਥ ਚ ਲੈਣ ਦੀ ਜਿਸ ਤਰ੍ਹਾਂ ਇੱਕ ਫਿਰਥ ਪੈ ਗਈ ਹੈ ਪੰਜਾਬ ਦੇ ਅੰਦਰ ਬਹੁਤ ਹੀ ਦੁਰਭਾਗਿਆਪੂਰਨ ਬਹੁਤ ਹੀ ਮੰਦ ਭਾਗੀ ਹੈ ਉਹਦੇ ਨਾਲ ਸਮਾਜ ਦੇ ਪ੍ਰਤੀ ਸਮਾਜ ਵੱਲੋਂ ਜਿਸ ਤਰ੍ਹਾਂ ਇਨਸਾਨ ਨੂੰ ਇਸ ਕਿਸਮ ਦੇ ਕਦਮਾਂ ਨੂੰ ਕਿਸੇ ਵੀ ਕਿਸਮ ਦੀ ਵਾਇਲੈਂਸ ਆਫ ਇਨ ਐਨੀ ਫਾਰਮ ਉਹਨੂੰ ਜਿਹੜਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ ਗਲੋਰੀਫਾਈਂਗ ਵਾਇਲੈਂਸ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਹਦੇ ਵਾਸਤੇ ਮੈਂ ਸਮਝਦਾ ਜਿੱਥੇ ਸਰਕਾਰ ਜਾਗੇ ਆਪਣੀ ਜ਼ਿੰਮੇਵਾਰੀ ਸਮਝੇ ਕਾਨੂੰਨ ਵਿਵਸਥਾ ਸਭ ਤੋਂ ਪਹਿਲੀ ਜ਼ਰੂਰੀ ਮੁਢਲੀ ਮੈਂ ਸਮਝਦਾ ਉਹਦੇ ਬਾਅਦ ਬਾਕੀ ਸਭ ਤਾਂ ਝੂਟ ਹੈ ਉਹਦੇ ਸੈਕੰਡਰੀ ਹੈ ਚੀਜ਼ਾਂ ਸਭ ਤੋਂ ਪਹਿਲਾਂ ਜਦੋਂ ਤਾਈ ਲੋਕਾਂ ਦੀ ਜਾਨ ਮਾਲ ਸੁਰੱਖਿਤ ਨਹੀਂ ਬਾਕੀ ਗੱਲਾਂ ਅਧੂਰੀਆਂ ਹੀ ਉਹਦੇ ਉਹਨਾਂ ਦਾ ਮਾਇਨਾ ਨਹੀਂ ਸਰਕਾਰ ਉਸੇ ਵੀ ناکਾਮਯਾਬ ਸਾਬਿਤ ਹੋ ਰਹੀ ਹੈ ਬਾਰ ਬਾਰ ਇਸ ਕਿਸਮ ਦੇ ਵਾਕਿਆ ਪੰਜਾਬ ਦੇ ਅੰਦਰ ਇਸ ਕਿਸਮ ਦਾ ਇੱਕ ਜ਼ਹਿਰ ਪਨਪ ਰਿਹਾ ਹੈ ਮਨੂ ਆ ਮੇਰਾ ਵੀ ਦੁਰਭਾਗ ਹੈ ਵੀ ਮੈਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਮੰਨੂ ਪਹਿਲਾਂ ਬ੍ਰਿਗੇਡੀਰ ਗਗਨੇਜਾ ਦੇ ਜਿਸ ਤਰ੍ਹਾਂ ਮਰਡਰ ਹੋਇਆ ਜਲੰਧਰ ਦੇ ਅੰਦਰ ਜਿਸ ਤਰ੍ਹਾਂ ਸੂਰੀ ਦਾ ਅਮਰਸਰ ਚ ਉਹਨਾਂ ਪਿਛਲੇ ਦਿਨਾਂ ਦੇਖਣ ਨੂੰ ਮਿਲਿਆ ਉਹਦੇ ਬਾਅਦ ਪ੍ਰਭਾਕਰ ਦਾ ਜਿਸ ਤਰ੍ਹਾਂ ਮਰਡਰ ਕੀਤਾ ਗਿਆ ਨੰਗਲ ਦੇ ਅੰਦਰ ਗੁਣੇ ਚਾਰ ਮਹੀਨੇ ਪਹਿਲਾਂ ਤੇ ਉਹਦੇ ਬਾਅਦ ਹੁਣ ਜਿਹੜਾ ਅਟੈਕ ਹੋ ਰਿਹਾ ਪੰਜਾਬ ਦੇ ਅੰਦਰ ਇਨਟੋਲਰੈਂਸ ਜਿਹੜੀ ਹੈ ਤੇ ਇੱਕ ਹੇਟ ਕਰਾਇਮ ਜਿਹੜਾ ਵਧ ਰਿਹਾ ਹੈ ਇਹਨੂੰ ਸਾਰੇ ਪੰਜਾਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦੇ ਉੱਤੇ ਨਕੇਲ ਪਾਈਏ ਆ ਪੰਜਾਬ ਵਾਸਤੇ ਬਹੁਤ ਹੀ ਮੰਦ ਭਾਗੀ ਗੱਲ ਹੈ ਤੇ ਉਸ ਤੋਂ ਵੀ ਵੱਡੀ ਮੰਦ ਭਾਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਅਜੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕੱਲ ਕੱਲ ਦੀ ਜਦੋਂ ਦੀ ਘਟਨਾ ਹੋਈ ਹੈ ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਆ ਉਹਨਾਂ ਨੂੰ ਆਪਣੀ ਕੁਰਸੀ ਬਚਾਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਆ ਲੜਨ ਇਲੈਕਸ਼ਨ ਸਾਰੀ ਸਰਕਾਰ ਉੱਥੇ ਬੈਠੀ ਹੈ ਨਾ ਹੀ ਕੋਈ ਘਟੋ ਘਟੇ ਇੱਕ ਝੂਟੇ ਮਗਰਮਚੀ ਅंसू ਬਹਾ ਦਿੰਦੇ ਜੋ ਹੋ ਸਕਦਾ ਲੋਕਾਂ ਤੇ ਸਨੇਹਾ ਜਾਂਦਾ ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਲਾਅ ਐਂਡ ਆਰਡਰ 'ਚੋਂ ਵਿਸ਼ਵਾਸ ਲੋਕਾਂ ਦਾ ਹੈ ਹੀ ਨਹੀਂ ਤੇ ਇਸ ਕਿਸਮ ਦੀ ਘਟਨਾ ਜਦੋਂ ਵਾਪਰਦੀ ਹੈ ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਮੁੱਖ ਮੰਤਰੀ ਭਗਵੰਦ ਮਾਨ ਜੀ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਉੱਟ ਚੁੱਕਿਆ ਹੈ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਇਸ ਨਫ਼ਰਤ ਨੂੰ ਖਤਮ ਕਰਨ ਦੀ ਇਸ ਕਿਸਮ ਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਲੈਣ ਦੀ ਚੱਲੀ ਹੋਏ ਉਹਨੂੰ ਖਤਮ ਪਾਈ ਜਾਵੇ। ਪੰਜਾਬ ਦੀਆਂ ਸੁਰੱਖਿਅਤ ਫੋਰਸਾਂ ਫੇਲ ਹੋ ਜਾਂਦੀਆਂ ਨੇ ਜੀ ਪੰਜਾਬ ਦੇ ਗਨਮੈਂਡ ਜਿਹੜੇ ਫੇਲ ਹੋ ਗਏ। ਸੈਂਟਰਲ ਸਕਿਉਰਿਟੀਆ ਦਿੱਤੀਆਂ ਜਾਣਗੀਆਂ ਉਹ ਜਿਹੜੇ ਜਿਹਨੂੰ ਥੈਟ ਹੈ ਹਿੰਦੂ ਪਰਸਨੂ ਨਾਲ ਬਾਰੇ ਕੀ ਕਹਿਣਾ ਚਾਹੁੰਦਾ ਜਿਹਨਾਂ ਨੂੰ ਥੈਟ ਆ ਇੱਥੇ ਦੀ ਪੁਲਿਸ ਤਾਂ ਫੇਲ ਹੋ ਚੁੱਕੀ ਆ ਚਾਰੇ ਪਾਸੇ। ਦੇਖੋ ਜਦੋਂ ਅੰਮ੍ਰਿਤਸਰ ਦੇ ਅੰਦਰ ਮਿਸਟਰ ਸੂਰੀ ਦਾ ਉਹਨਾਂ ਦੇ ਮਰਡਰ ਹੋਇਆ ਉੱਥੇ ਦਾ ACP ਨਾਲ ਖੜਾ ਸੀਗਾ ਤੇ 12-13 ਸਕਿਉਰਿਟੀ ਫੋਰਸਸ ਨਾਲ ਸੀਗੀਆਂ ਸਾਬ ਕੱਲ ਜੋ ਕੁਝ ਹੈ ਵੀਡੀਓ ਜਿਹੜਾ ਦੇਖਿਆ ਉਹਦੇ ਵਿੱਚ ਵੀ ਇਸ ਕਿਸਮ ਦਾ ਹੀ ਹੈ ਪਰ ਇਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਅਗਰ ਕੋਈ ਮਜਬੂਰੀ ਹੈ ਸਟੇਟ ਗਵਰਨਮੈਂਟ ਦੀ ਜਾਂ ਸਟੇਟ ਗਵਰਨਮੈਂਟ ਕੋਲ ਪ੍ਰੋਪਰਲੀ ਟ੍ਰੇਨਡ ਇਸ ਕਿਸਮ ਦੇ ਸਕਿਉਰਿਟੀ ਆਫਿਸਰਸ ਨਹੀਂ ਹੈ ਜਾਂ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਕਿਤੇ ਵੀ ਜਦੋਂ ਜਾਂਦੇ ਹੈ ਚਾਹੇ ਉਦਯਾਪੁਰ ਸ਼ਾਦੀਆਂ ਜੇ ਸਾਰੇ ਜੀ ਸਾਰੇ ਦਿੱਲੀ ਵੀ ਲਗਾ ਰੱਖੀ ਹੈ ਕਮਾਂਡੋ ਬਟਾਲੀਅਨ ਉਹਨੇ ਉੱਥੇ ਵੀ ਲਾ ਰੱਖੀ ਹੈ ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ ਅਗਰ ਸਰਕਾਰ ਕੋਲ ਹੱਥ ਖੜੇ ਹੈ ਸਰਕਾਰ ਪੰਜਾਬ ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ ਫਿਰ ਸੈਂਟਰ ਦਾ ਪਦਦਕਰ ਨੂੰ ਹਰ ਸਮੇਂ ਤਿਆਰ ਰਹੀ ਸੀ ਸੈਂਟਰ ਨੇ ਸਹੀ ਲੋਕਾਂ ਨੂੰ ਦਿੱਤੀਆਂ ਜਿਹੜਾ ਹਿੰਦੂ ਲੋਕ ਹੈ ਤਾਂ ਉਹਨਾਂ ਲਈ ਕੁਝ ਕਰੂਗੀ ਕਿ ਨਹੀਂ ਕਰੂਗੀ ਜਿਸ ਤਰ੍ਹਾਂ ਦੇਖੋ ਕਿਸੇ ਇਹਦੇ ਵਿੱਚ ਮੈਂ ਸਮਝਾਂ ਪੂਰੇ ਸਮਾਜ ਨੂੰ ਥ੍ਰੈਟ ਹੈ ਆ ਜਿਹੜੇ ਹੇਟ ਕਰਾਈਮ ਹੋ ਰਿਹਾ ਜਿਹੜੇ ਤੁਸੀਂ ਪਿੰਪੁਆਇੰਟ ਕਰ ਰਹੇ ਹੋ that is definitely there is a communal angle to it also ਪਰ ਉਹਦੇ ਉੱਤੇ ਉੱਠ ਕੇ ਸਾਰਿਆਂ ਦੀ ਜਿਹੜੀ ਹੈ ਸਿਕਿਉਰਿਟੀ ਜਿਹੜੇ ਮੈਂ ਕਹਿ ਰਿਹਾ ਜਾਨ ਮਾਲ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਇਹ ਕੇਂਦਰ ਦੇ ਵਾਸਤੇ ਜੋ ਵੀ ਕਦਮ ਜ਼ਰੂਰੀ ਹੋਏ ਜ਼ਰੂਰ ਚੱਕੂਗਾ ਜੀ ਇੱਕ ਕਿਸਮ ਜਕਰਗੱਦ ਤੁਸੀਂ ਕਹਿੰਦੇ ਕੁਝ ਸਿੱਕਿਆ ਇਥੇ ਪ੍ਰਸਾਧ ਕਰ ਰਹੇ ਆ ਇਸ ਤਰ੍ਹਾਂ ਦੇ ਕ੍ਰਾਈਮ ਵਿੱਚ ਕਿਹੜੀ ਸ਼ਕਤੀ ਨਹੀਂ ਗਿਆ ਜੀ ਮੈਂ ਕਹਾ ਸਮਾਜ ਦੇ ਅੰਦਰ ਕੁਝ ਲੋਕ ਹੈ ਜਿਹੜੇ ਇਹਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੁਸੀਂ ਬਾਰ ਬਾਰ ਘਟਨਾਵਾਂ ਦੇਖੀਆਂ ਵੈ ਰਹੇ ਹਰ ਇੱਕ ਕਿਸਮ ਦਾ ਵਾਇਲੈਂਸ ਉਹ ਜ਼ਰੂਰੀ ਨਹੀਂ ਵੀ ਕੋ ਤਲਵਾਰਾਂ ਨਾਲ ਜਾਂ ਗੋਲੀ ਨਾਲ ਜਾਂ ਕੋਈ ਜਿਸ ਤਰ੍ਹਾਂ ਦੇ ਵੀ ਐਕਸ਼ਨ ਸਾਹਮਣੇ ਆ ਰਹੇ ਆ ਉਹ ਆ ਨਹੀਂ ਕਿਸ ਤਰ੍ਹਾਂ ਕਿਤੇ ਉਹਨਾਂ ਦੇ ਬਾਰੇ ਪੁੱਛੀਓ ਪਕੜੇ ਜਾਣਗੇ ਸਭ ਮਸਲਾ ਸਿਰਫ ਇਹ ਦੋਆਂ ਦਾ ਪਕੜ ਨਾਲ ਹੱਲ ਨਹੀਂ ਹੋਣਾ ਜੀ ਇੱਕ ਪੈਟਰਨ ਬਣ ਗਿਆ ਪੰਜਾਬ ਦੇ ਅੰਦਰ ਜਿਹਦਾ ਜ਼ਿਕਰ ਦਾ ਉੱਠ ਕੇ ਵੀ ਮੇਰੀ ਭਾਵਨਾ ਹਰਟ ਹੋਈ ਹੈ ਤਾਂ ਮੈਂ ਆਪਣੇ ਆਪ ਇਹ ਸੌਦਾ ਲਾਣ ਵਾਲਾ ਜਿਹੜਾ ਕੰਮ ਚਾਲੂ ਹੈ ਨਾ ਸਭ ਥਿਸ ਇਜ਼ ਡੇਂਜਰਸ ਹਰੇਕ ਕੋਈ ਬੰਦਾ ਆਪਣੇ ਆਪ ਨੂੰ ਫਿਰ ਕੋਲਟਾਂ ਬੰਦ ਕਰ ਦਈਏ ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ ਕਾਨੂੰਨ ਵੀ ਆਪਣੇ ਹੱਥ ਚ ਹੀ ਹੈ ਪੁਲਿਸ ਤਾਂ ਖੜੀ ਬਾਹਰ ਤਮਾਸ਼ਾ ਦੇਖ ਰਹੀ ਹੈ ਬਰਾਬਰ ਇਸ ਲਈ ਇਹਦੇ ਕਿਤੇ ਨਾ ਕਿਤੇ ਸਿਸਟਮ ਤੇ ਵੀ ਕਮੀ ਹੈ ਤੇ ਸਮਾਜ ਦੇ ਅੰਦਰ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਨਫ਼ਰਤ ਜਦੋਂ ਮੈਂ ਕਹਿ ਰਿਹਾ ਨਫ਼ਰਤ ਪਨਪਰੀ ਹੈ ਸਾਹਿਬ ਇਹ ਲੋਕ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਆਗੂ ਬਣੇ ਫਿਰਦੇ ਐ ਕੋਈ ਵੀ ਕਿਸੇ ਆਪਣੇ ਰੂਪ ਦੇ ਅੰਦਰ ਉਹ ਜਿਹੜੇ ਨਫ਼ਰਤ ਬੀਜਦੇ ਸਭ ਨਫ਼ਰਤ ਦੀ ਫਸਲ ਤਾਂ ਐ